ਚਲਾਨ ਕਿਉਂ ਫਿਰ ਚਲਾਨ ਕੱਟ ਰਹੇ ਹੋ ਤੁਸੀਂ?
ਪਹਿਲੀ ਗੱਲ ਤਾਂ ਬੋਲਣ ਦਾ ਨਹੀਂ ਪਤਾ ਇਹਨਾਂ ਨੂੰ ਕਿਵੇਂ ਬੋਲਣਾ ਹੈਗਾ।
ਚਲਾਨ ਕਿਉਂ ਕੱਟ ਰਹੇ ਹੋ? ਮੈਂ ਸਮਾਜ ਸੇਵੀ ਵੀ ਆ, ਮੈਂ ਸਮਾਜ ਸੇਵੀ ਵੀ ਆ, ਬਹੁਤ ਲਿੰਕ ਨੇ, ਸ਼ਿਵ ਸੇਵਾ ਜੋਤੀ ਸਾਰੇ ਹੈਗੇ ਨੇ।
ਚਲਾਨ ਕੱਟਿਆ।
ਕੋਈ ਨਹੀਂ, ਮੈਂ ਕਰ ਲੂੰਗੀ ਪੇਸ਼, ਬੁਲਾਉਂ।
ਬੁਲਾਓ, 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 ਬੁਲਾਓ।
ਤੁਹਾਡੇ ਵਾਸਤੇ ਵਿਹਲੇ ਨਹੀਂ, ਤੁਸੀਂ ਵਿਹਲੇ ਨਹੀਂ।
ਅਸੀਂ ਝੂਠ ਦੇ ਮਾਰਦੇ ਉਹਨਾਂ ਨੂੰ ਤੁਰੇ ਫਿਰਦੇ ਹੈਗੇ।
ਅਸੀਂ ਸਿਰਫ ਆਪਣੀ ਫੈਮਿਲੀ ਨਾਲ ਆਈਸਕ੍ਰੀਮ ਖਾਣ ਜਾ ਰਹੇ ਸੀਗੇ। ਹਾਂ, ਫਿਰ ਸਿਰਫ ਆਈਸਕ੍ਰੀਮ ਖਾਣ।
ਉਹ ਚਲੋ ਦੀਦੀ, ਸ਼ਾਂਤੀ, ਸ਼ਾਂਤੀ ਲਓ।
ਤੁਸੀਂ ਕਿੰਨੇ ਕੱਟ ਰਹੇ ਹੋ? ਹਾਂ, ਇਸ ਗੱਲ ਦਾ ਮੈਂ ਲਾਉਂਗੀ, ਪਾਉਂਗੀ ਵੀਡੀਓ ਤੇ।
ਹੁਣੇ ਚਲਾਨ ਤਾਂ ਕੱਟ ਰਹੇ ਵੀ ਬੋਲ ਪਏ ਜਾਂਦੀ ਰਾਈਟ, ਸਾਡੇ ਰਾਈਟਸ ਨਹੀਂ ਹੈਗੇ ਬੋਲਣ ਦੇ।
ਬਹੁਤ ਆ ਦੇਖੋ ਕਲਾ ਇਹਨੂੰ, ਆ ਪੀਸੀਆਰ ਵਾਲੇ ਨੇ, ਪਿੱਛੋਂ ਆਏ ਨੇ, ਆ ਆ ਕੱਟ ਰਹੇ ਚਲਾਨ, ਇਹ ਵਾਲੇ ਚਲਾਨ ਕੱਟ ਰਹੇ।
ਜੇ ਆਪਦੀ ਗੱਲ ਕਰ ਰਹੇ ਨਹੀਂ, ਆਪਦੀ ਗੱਲ ਕਰ ਰਹੇ ਤੇ ਭੱਜ ਕੇ ਆ ਰਿਹਾ ਮਾਰਨ ਨੂੰ।
ਹਾਂ,
ਲੈ ਇਹ ਥੋੜੀ ਗੱਲ ਹੁੰਦੀ ਆ, ਅਸੀਂ ਕਿਹੜਾ ਚੋਰ ਚੱਕੇ ਆ?
ਕੌਣ ਮਾਰੂਗਾ? ਮਾਰ ਕੇ ਦੇਖੇ, ਕਿਉਂ ਮਾਰਨਗੇ? ਅਸੀਂ ਗਾਲ ਨਹੀਂ ਕੱਢੀ, ਅਸੀਂ ਕੁਛ ਨਹੀਂ ਕਿਹਾ।
ਤੂੰ ਤੂੰ ਮੈਂ ਮੈਂ ਇਹ ਕਰੀ ਜਾਂਦੇ ਲੇਡੀਜ਼ ਨਾਲ ਤਾਂ ਲੇਡੀਜ਼ ਨਾਲ ਬੋਲਣ, ਮੇਰੀ ਮਾਂ ਕੀ ਬੋਲੂਗੀ ਉਹ?
ਕੱਟੋ ਚਲਾਨ, ਕੱਟੋ। ਬਦਤਮੀਜ਼ਾਂ ਨੂੰ ਬੋਲਣ ਦੀ ਅਕਲ ਨਹੀਂ ਹੈਗੀ। ਮੈਂ ਸਾਰੀ ਉਮਰ ਸਮਾਜ ਸੇਵਾ ਦੇ ਵਿੱਚ ਕਰਦੀ, ਇੱਥੇ ਬੋਲਣਗੇ ਅੱਜ ਇਹ।
ਪਹਿਲੇ ਬੋਲ ਤੇ ਰੁਕਿਆ, ਪਹਿਲੇ ਬੋਲ ਤੇ ਰੁਕਿਆ, ਡਾਕੂਮੈਂਟ ਮੰਗੇ, ਡਾਕੂਮੈਂਟ ਦਿੱਤੇ।
ਹਾਂ,
ਇਹ ਥੋੜੀ ਸਾਰੇ ਬੰਦੇ ਖੜੇ, ਮੈਂ ਰਫਲੀ ਬੋਲਿਆ ਹੀ ਨਹੀਂਗਾ। ਮੈਂ ਸਰ ਸਰ ਕਹੀ ਜਾਂਦਾ, ਸਰ ਸਰ ਕਹੀ ਜਾਂਦਾ ਗਾ, ਆਪ ਕਰੀ ਜਾਂਦਾ ਰਫਲੀ ਗੱਲ।
ਤੂੰ ਕੜਿਆ, ਤੂੰ ਕੜਿਆ। ਲੈ ਕੇ ਆਉਣ, ਤੁਹਾਡੇ ਵਾਸਤੇ ਵਿਹਲੇ ਬੈਠੇ ਨੇ, ਇਸ ਵੇਲੇ ਤੁਹਾਡੇ ਵਾਸਤੇ ਆਉਣਗੇ। ਕੱਟੋ ਚਲਾਨ, ਕੋਈ ਨਹੀਂ, ਚਲਾਨ ਕੱਟਾਂਗੇ, ਇਸ ਗੱਲ ਦਾ ਜਵਾਬ ਦੇਵਾਂਗੇ ਅਸੀਂ। ਚਲਾਨ ਕਿਸ ਗੱਲ ਦਾ ਕੱਟ ਰਹੇ, ਮੈਨੂੰ ਇਹ ਦੱਸੋ? ਅਸੀਂ ਕਿਸੇ ਵਿੱਚ ਮਾਰੀ ਆ? ਚਾਰ ਕਦਮਾਂ ਤੋਂ ਸਿਰਫ ਗੱਡੀ ਆਈ ਹੈ, ਚਾਰ ਕਦਮਾਂ ਤੋਂ।
ਇੱਥੋਂ ਇੰਨੀਆਂ ਜੇ ਮੈਨੂੰ ਇੰਨੇ ਯਾਰ ਮੈਨੂੰ ਇੰਨਾ ਹੀ ਹੁੰਦਾ,
ਗੱਡੀਆਂ ਲੰਘ ਰਹੀ ਆ ਬਿਨਾਂ
ਤਮੀਜ਼ ਨਹੀਂ
ਮੈਂ ਇੱਥੋਂ ਦੇਖ
ਤੋਂ ਸੀਟ ਬੈਲਟ।
ਬੋਲਣ ਨੂੰ।
ਕੇ ਮੋੜ, ਮੈਨੂੰ ਇੰਨਾ ਇੱਥੋਂ ਦੇਖ ਕੇ ਮੋੜ ਲੈਣਾ, ਫਿਰ ਮੈਨੂੰ ਕਿਹੜਾ ਫੜ ਲੈਂਦੇ?
ਹਾਂ, ਇਹਨਾਂ ਨੂੰ ਆਪ ਆਪਦਾ ਇਸ ਟਾਈਮ ਹੈਗਾ ਵੀ ਕੁਛ ਨਾ ਕੁਛ ਬਣਾਵੇ, ਅਸੀਂ ਬਣਾਈਏ। ਅਸੀਂ ਨਹੀਂ ਫੁੱਦੂ ਹੈਗੇ, ਅਸੀਂ ਸਮਾਜ ਸੇਵੀ ਸੇਵਾ ਕਰਦੇ, ਅਸੀਂ ਸੇਵਾ ਕਰਦੇ ਲੋਕਾਂ ਦੀ, ਅਸੀਂ ਐਨੀਮਲ ਦੀ ਸੇਵਾ ਕਰਦੇ, ਬਜ਼ੁਰਗਾਂ ਦੀ।
ਮੰਮੀ ਐ ਨਹੀਂ, ਤੁਹਾਡੇ ਸਾਹਮਣੇ ਆਰਾਮ ਨਾਲ ਆਇਆ, ਪਿਆਰ ਨਾਲ ਆਇਆ ਥੋੜੀ ਹੁੰਦਾਗਾ।
ਗੱਲ ਦਾ ਚਲਾਨ ਕੱਟਿਆ।
ਬਾਈ ਤੁਸੀਂ ਦੱਸੋ ਕਿਹੜੀ ਚੀਜ਼ ਦਾ ਕੱਟਿਆ ਹੈਗਾ?
ਸੀਟ ਬੈਲਟ ਦਾ, ਸੀਟ ਬੈਲਟ ਦਾ ਮਿਸਬਿਹੇਵ ਦਾ।
ਸੀਟ ਬੈਲਟ ਦਾ ਮਿਸ।
ਦਸ ਗੱਡੀਆਂ ਲੰਘੀਆਂ ਇੱਥੋਂ ਦੀ ਸਿਰ ਆ। ਇਹਨੂੰ ਤੇ ਦੇਖੋ, ਸੀਟ ਬੈਲਟ ਲਾਈ ਆ, ਦੇਖ।
ਹੁਣ ਆ ਲੈ ਲੈ ਫੜ ਸੀਟ ਬੈਲਟ ਆ ਲੈ।
ਇੱਕ ਮਿੰਟ ਰੋਕੋ, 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 ਇੱਕ ਮਿੰਟ, ਇੱਕ ਮਿੰਟ ਰੋਕੋ।
ਇੱਕ ਮਿੰਟ
ਇੱਧਰ ਆ, ਇੱਧਰ ਆ। ਆ ਸੀਟ ਬੈਲਟ ਲੱਗੀ ਆ ਮੇਰੇ, ਸੀਟ ਬੈਲਟ ਲੱਗੀ ਆ, ਸੀਟ ਬੈਲਟ ਲੱਗੀ ਆ।
ਥੱਲੇ ਕਰ।
ਕਰਦਾ ਸਾਈਨ ਸਾਈਨ।
ਆ ਦੇਖੋ ਚਲਾਨ, ਉਹ ਗੱਡੀ ਨਹੀਂ ਰੋਕੀ, ਸੀਟ ਬੈਲਟ ਨਹੀਂ ਲੱਗੀ।
ਪ੍ਰਾਈਵੇਟ ਨੂੰ ਇੱਕ ਮਿੰਟ ਵੀਰੇ, ਤੁਸੀਂ ਪ੍ਰਾਈਵੇਟ ਨੂੰ ਰੋਕੋ, ਅਸੀਂ ਰੋਕ ਲਾਂਗੇ, ਕੋਈ ਗੱਲ ਨਹੀਂ। ਇੱਕ ਮਿੰਟ ਆਓ ਦੇਖ ਲਓ।
ਕੱਟੋ ਤੁਸੀਂ ਰੋਡ ਚਲਾਨ ਦਾ, ਕੱਟੋ ਫਿਰ। ਸੀਟ ਬੈਲਟ ਨਹੀਂ ਲਾਈ, ਕੱਟੋ ਫਿਰ। ਕੱਲੀ ਕੱਲੀ ਵੀਡੀਓ ਬਣਾਈ ਮੈਂ ਹਰ ਇੱਕ ਚੀਜ਼ ਦੀ।
ਸਰ, ਛੱਡੋ ਗੱਲ ਨੂੰ, ਕੁਛ ਕੋਈ ਹਾਸਲ ਨਹੀਂ ਹੋਈ। ਗੈਸਟ ਆਏ ਆ ਇੱਥੇ ਤੁਹਾਡੇ, ਕਿਉਂ ਸਾਨੂੰ ਵੀ ਨਾਲ ਪਰੇਸ਼ਾਨ ਕਰ ਰਹੇ ਹੋ?
ਅਸੀਂ ਨਹੀਂ ਸਾਈਨ ਕਰਨੇ। ਆਹ ਸਾਈਨ ਕੀਤੇ ਆ, ਗਿੱਟੀ ਸਾਈਨ ਨਹੀਂ ਕਰਨੇ, ਨਹੀਂ
ਨਹੀਂ ਕੀਤੇ, ਨਹੀਂ ਕੀਤੇ।
ਨਹੀਂ ਕਰਦੇ, ਰਹਿਣ ਦੇ। ਲਿਆ ਪੈਨ ਫੜਾ, ਮੈਂ ਲਿਖ ਦੇਣਾ ਸਾਈਨ ਕਰਨ ਤੋਂ ਇਨਕਾਰ ਕੀਤਾ।
ਕਰਨੇ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ, ਅਸੀਂ ਨਹੀਂ ਕਰਦੇ।
ਹੋਰ ਜੁਰਮਾਨਾ ਭਰੋਗੇ।
ਹਾਂ, ਕੋਈ ਨਹੀਂ, ਭਰ ਲਾਂਗੇ।
ਉਹ ਪੈਨ ਫੜਾ ਇੱਧਰ।
ਕਰ ਲੈਂਦੇ।
ਗਿਲਟੀ ਪੈਨ ਦੇ ਦਾ ਪੈਨ ਦੇ, ਅਸੀਂ ਚਲਾਨ ਨਹੀਂ ਕਰਦੇ। ਲੈ ਦੇ ਪੈਨ ਦੇ ਦੇ।
ਨਹੀਂ, ਆਹੋ,
ਰੱਜੀ ਬੂਤ ਕਿਉਂ ਬੋਲੀ ਜਾਂਦੀ? ਮੰਮੀ ਨੇ ਆਪੇ ਗੱਲ ਕਰ ਲੈਣੀ, ਬਸ ਕਰ ਦੇ।
ਅਸੀਂ ਸਾਈਨ ਨਹੀਂ ਕਰਨੇ। ਚਾਰ ਗੱਡੀਆਂ ਲੰਘ ਗਈਆਂ, ਉਸ ਗੱਡੀ ਦਾ ਚਲਾਨ ਨਹੀਂ ਕੱਟਿਆ।
ਉਹ ਪੈਨ ਫੜਾ ਦੇਣਾ ਯਾਰ ਤੂੰ ਜਾ ਕੇ।
ਸੀਟ ਬੈਲਟ ਸਾਡੀ ਗੱਡੀ ਨੂੰ ਕਹਿੰਦੇ Seat belt.
ਤਾਂ ਪੜ੍ਹ ਲੈਂਦੇ ਦੇ।
ਇੱਕ ਸਮਾਜ ਸੇਵੀ ਸਾਰਾ ਬਠਿੰਡਾ ਕੀ ਸਾਰਾ ਪੰਜਾਬ ਜਾਣਦਾ ਮੈਨੂੰ, ਜਾਣਦੇ ਆ ਨਾ ਸਾਰੇ ਜਾਣੇ। ਆਹ ਦੇਖੋ, ਆਇਆ ਪੁਲਿਸ ਵਾਲਾ, ਆਹ ਪੁਲਿਸ ਵਾਲਾ, ਆਹ ਆਹ ਪੁਲਿਸ ਵਾਲਾ। ਫੁੱਦੂ ਚੂਤੀਆ ਬਣਾਈ ਜਾਂਦੇ ਲੋਕਾਂ ਨੂੰ, ਚਲਾਨ ਚਲਾਨ ਚਲਾਨ। ਅਸੀਂ ਕੋਈ ਸ਼ਰਾਬੀ ਕਬਾਬੀ ਆ ਕਿ ਅਸੀਂ ਗੱਡੀ ਗਲਤ ਚਲਾ ਰਹੇ ਆ?
ਨਿਤਿਸ਼, ਮੇਰੇ ਹੱਥ ਪਕੜ।
ਅਸੀਂ ਨਹੀਂ ਕਰਦੇ ਸਾਨ।
ਅੱਜ ਬਣਾ ਵੀਡੀਓ ਤੂੰ।
ਸਾਡੀ ਵੀਡੀਓ ਦਾ ਕਮੈਂਟ ਆਉਣਗੇ, ਸਹੀ ਹੋਊਗਾ ਲਾਈਕ ਉੱਥੋਂ ਤੱਕ ਪੇਸ਼ ਹੋਊਂਗੀ ਮੈਂ, ਹੋਣਾ ਪਊਗਾ ਮੈਨੂੰ, ਹੋ ਕੇ ਫੇਰ ਸਾਈਨ ਕਰਾਂਗੇ ਅਸੀਂ।
ਲੋੜ ਹੀ ਨਹੀਂ ਸਾਈਨ ਕਰਨ ਦੀ, ਮੈਂ ਨਾ ਕਰੋ।
ਅਸੀਂ ਨਹੀਂ ਕਰਦੇ। ਬਿਲਕੁਲ ਸ਼ਰੇਆਮ ਕਹਿੰਨੀ ਆ, ਬਿਲਕੁਲ। ਚਾਰ ਗੱਡੀਆਂ ਲੰਘ, ਚਾਰ ਗੱਡੀਆਂ ਦਾ ਚਲਾਨ ਨਹੀਂ ਕੱਟਿਆ, ਚਾਰ ਗੱਡੀਆਂ ਚਲਾਨ ਨਹੀਂ। ਸਾਡੀ ਗੱਡੀ ਇੱਥੋਂ ਚਾਰ ਕਦਮਾਂ ਤੋਂ, ਅੱਜ ਇੱਥੇ ਇੱਥੇ ਮੋਟਰਸਾਈਕਲ ਖੜਾ ਸੀ, ਚਾਰ ਕਦਮਾਂ ਤੋਂ ਕਹਿੰਦੇ ਚਲਾਨ ਕੱਟਾਂਗੇ, ਸੀਟ ਬੈਲਟ ਨਹੀਂ ਲਾਈ।
ਚੱਲ ਅੜੀਏ, ਚੁੱਪ ਕਰ ਜਾ।
ਯਾਰ, ਛੱਡੋ ਪਰਾਂ।
ਚੂਤੀਆ ਤੁਰੇ ਫਿਰਦੇ ਆ, ਸਾਈਨ ਕਰੀਏ ਅਸੀਂ।
ਕੱਟੀ ਕੱਟੀ ਵੀਡੀਓ ਜਦੋਂ।
ਏਦਾਂ ਕਰਦੇ ਆ। ਚਲੋ ਬੈਠੋ ਯਾਰ, ਕੋਈ ਨੰਬਰ ਨੰਬਰ ਨਹੀਂ, ਮੈਂ ਆਪੇ ਕਰ ਲੂੰਗੀ ਗੱਲ। ਤੁਸੀਂ ਦਿਓ ਮੈਨੂੰ ਆਪਣਾ ਨੰਬਰ।
ਲਿਖ ਦਿਓ ਵਿੱਚ ਸਾਈਨ ਕਰਨ ਤੋਂ ਇਨਕਾਰ ਕੀਤਾ।
ਹਾਂ, ਕਹਿ ਦੋ ਅਸੀਂ ਸਾਡਾ ਕਸੂਰ ਹੀ ਹੈ ਨਹੀਂਗਾ।
ਫਿਰ ਨਾ ਕਰੋ।
ਆ ਤੁਸੀਂ ਹੁਣ ਗੱਡੀ ਗਈ ਸੀ, ਇਹ- ਇਹਦਾ ਨਹੀਂ ਕੱਟਿਆ ਚਲਾਨ,
ਲਿਖੋ ਸਾਈਨ ਕਰਨ ਤੋਂ ਇਨਕਾਰ।
ਉਹਨੇ ਵੀ ਨਹੀਂ ਸੀਟ ਬੈਲਟ ਲਾਈ।
ਇਹਦਾ ਕਿਉਂ ਨਹੀਂ ਕੱਟਿਆ ਚਲਾਨ? ਆ ਗੱਡੀ ਜਿਹੜੀ ਤਿੰਨ
ਸਰ, ਤੁਸੀਂ ਲਾ
ਹਲੋ, ਇਹ ਵੀ ਸੀਟ ਬੈਲਟ ਤੋਂ ਬਗੈਰ ਹੀ ਹੈ।
ਹਾਂ, ਛਿੱਤਰ ਕਿਉਂ
ਇਹਨਾਂ ਨੇ ਕਿਹਾ ਛਿੱਤਰ ਮਾਰਨਾ ਤੇਰੇ।
ਉਹ ਇਹ ਚ ਰਿਕਾਰਡ ਹੈਗਾ
ਮਾਰਨਾ? ਕਿਉਂ ਛਿੱਤਰ ਮਾਰੋਗੇ?
ਰਿਕਾਰਡਿੰਗ ਹੈ, ਸਰ, ਰਿਕਾਰਡਿੰਗ ਰਿਕਾਰਡਿੰਗ ਹੈ।
ਸਟਾਰ, ਇਹਨੇ ਮੈਨੂੰ ਆਖਿਆ, ਇਹਨੇ ਕੈਮਰੇ ਅੱਗੇ ਹੱਥ ਰੱਖ ਕੇ ਆਖਿਆ ਕਿ ਛਿੱਤਰ ਮਾਰਨੇ ਨੇ।
What is this? ਕਿਉਂ ਛਿੱਤਰ ਮਾਰੋਗੇ?
ਛਿੱਤਰ ਮਾਰਨਾ, ਹਾਂ।
ਕਿਉਂ ਮਾਰੋਗੇ ਛਿੱਤਰ? ਚੋਰ ਆ ਅਸੀਂ, ਸ਼ਰਾਬੀ ਆ?
ਉਹ ਵੀ ਕੁੱਟਣ ਨੂੰ ਆਂਦਾ ਸੀ ਇਹਨੂੰ।
ਸਾਡੀ ਫੈਮਿਲੀ ਨਾਲ ਹੱਥ ਲਾ ਕੇ ਦੇਖਦੇ ਤੇ ਫਿਰ ਮੈਂ ਇੱਥੇ ਹੀ ਕਰ ਦਿੰਦੀ।
ਸਾਡਾ ਬੱਚਾ, ਉਹਨੂੰ ਉਹ ਕੁਛ ਕਿਹਾ ਵੀ ਨਹੀਂ ਉਹਨੂੰ, ਤੁਹਾਡੇ ਇਨ- ਇਹਨਾਂ ਨੇ ਗਲੇ ਤੋਂ ਫੜਿਆ।
ਆ ਲਾ ਮੇਰ ਨੂੰ ਫੋਨ ਲਾ। ਮੇਰਾ ਫੋਨ ਕਿਹਦੇ ਕੋਲ ਹੈ?
ਮੰਮੀ ਦਾ ਫੋਨ ਦੇ।
ਚਲੋ ਕੋਈ ਨਹੀਂ, ਸਵੇਰੇ।
ਉਰਵਸ਼ੀ, ਫੋਨ ਦੇ।
ਕਾਗਜ਼ ਪੱਤਰ, ਕਾਗਜ਼ ਪੱਤਰ
ਸੰਦੀਪ ਗੋਇਲ ਨੂੰ ਫੋਨ ਕਰ ਦਿਓ। ਨਹੀਂ ਕਰਦੇ।
ਆਪਾਂ ਡੀਐਲ ਲਿਖਿਆ ਕਿ ਆਪ ਨਹੀਂ ਲਿਖਿਆ ਥੱਲੇ ਵੀ ਆਰਸੀ ਦਾ।
ਸਾਰਾ ਕੁਛ ਹੈ, ਹਰ ਇੱਕ ਪੇਪਰ ਆ।
ਉਹਨੂੰ ਉਹਨੂੰ ਬੋਲਣ ਦੀ ਅਕਲ ਨਹੀਂ, ਉਹ ਜਿਹੜਾ ਸਾਹਮਣੇ ਖੜਾ।
ਆਹੋ, ਇਹ ਹੁਣ ਪਾਸ ਕਰੇ ਦਿੰਦੇ ਨੇ।
ਕਿਉਂ ਲਾ ਇਹ ਇਹਨਾਂ ਨੂੰ ਕਿਹੜੀ ਅਕਲ ਹੈ?
ਆਹੋ, ਕੁੱਟਣ ਨੂੰ ਆਂਦਾ ਸੀ ਇਹਨੂੰ।
ਕਿਉਂ ਨਹੀਂ ਬੋਲਣਾ ਮੰਮੀ?
ਹਾਂ, ਮੈਂ ਤਾਂ ਵੇਖ ਕੇ ਪਹਿਲੀ ਵਾਰ ਦੇਖ ਰਿਹਾ ਇਹ।
ਸ਼ਰਾਬਾਂ ਪੀ ਰਹੇ।
ਤੁਹਾਡੇ ਵਰਗੇ ਕਰ ਦਿੰਦੇ ਆ, ਤੁਹਾਡੇ ਵਰਗੇ ਕਰ ਦਿੰਦੇ ਆ ਸਮਾਜ
ਸਰ, ਮੈਂ ਵੀ ਪਹਿਲੀ ਵਾਰ ਦੇਖਿਆ, ਤੁਸੀਂ ਲੇਡੀ ਨਾਲ ਮਿਸਬਿਹੇਵ ਨਹੀਂ ਕੀਤਾ।
ਉਹ ਬੀਬਾ, ਇੰਨਾ ਨਹੀਂ ਬੋਲੀਦਾ ਹੁੰਦਾ, ਜਿਹੜਾ ਸਿਆਣਾ ਬੰਦਾ ਨਾ ਇੰਨਾ ਬੋਲਦਾ ਨਹੀਂ।
ਸੇਵੀਆਂ ਨੂੰ ਖਰਾਬ। ਤੁਹਾਡੇ ਵਰਗੇ ਕਿਉਂ ਨਾ ਤੁਸੀਂ ਦੇਖੋ, ਅਸੀਂ ਸਿਆਣੇ ਸੀ ਨਾ,
ਤੇ ਬਾਈ ਇੱਕ ਮਿੰਟ, ਆਹ ਕਿਹੜਾ ਮੁਹਾਵਰਾ ਹੋਇਆ?
ਉਹਨੇ ਪਹਿਲੇ ਚਲਾਨ ਕੀਤਾ ਸੀ, ਤੁਸੀਂ ਹੁਣ
ਸਿਆਣੇ ਸੀ ਨਾ।
ਕੱਲ ਵੀ ਛੋਕਰੀ ਸੀ ਮੈਂ ਜਦ, ਇਹ ਕਿਹੜਾ ਮੁਹਾਵਰਾ ਹੋਇਆ ਦੱਸੋ?
ਆਏ ਸੀ।
ਤੁਸੀਂ ਵੀ ਕੱਲ ਦੇ ਛੋਕਰੇ ਆ।
ਜਿਹੜਾ ਸਿਆਣਾ ਬੰਦਾ ਨਾ ਉਹ ਬੋਲਦਾ ਨਹੀਂ ਹੁੰਦਾ।
ਇਹਦੀ ਵੀਡੀਓ ਬਣਾ ਕੱਲੀ ਕੱਲੀ।
ਇੱਕ ਮਿੰਟ, ਫਿਰ ਇਹ ਇਹ ਥੋੜੀ
ਅਸੀਂ ਅੱਜ ਚੁੱਪ ਆ।
ਹਾਂ, ਕਿਉਂ ਕੱਲ ਛੋਕਰੀ?
ਹੋਇਆ ਤੁਸੀਂ ਕਹਿ ਰਹੇ ਹੋ ਕੱਲ ਵੀ ਛੋਕਰੀ ਸੀ ਮੈਂ ਜਦ, ਇਹ ਕੀ ਹੋਇਆ?
ਪੰਜਾਹ ਸਾਲ ਦੀ ਮੇਰੀ ਉਮਰ ਦਾ, ਕੱਲ ਦੀ ਕੋਈ ਕੋਈ ਨਹੀਂ ਹੈਗੀ।
ਨਹੀਂ, ਇਹਨੂੰ ਕਹਿੰਦੇ ਉਰਵਸ਼ੀ ਨੂੰ ਕੱਲ ਵੀ ਛੋਕਰੀ ਸੀ
ਉਹ ਚੱਲ। ਕਿਹਨੇ ਕਿਹਾ?
ਇਹਨੂੰ ਕਿਵੇਂ ਬਦਤਮੀਜ਼ੀ ਨਾਲ ਬੋਲ
ਮੈਂ ਜਦ ਤੁਹਾਨੂੰ ਇਹ ਥੋੜੀ ਉਹ ਉਹ ਬਾਈ ਨੇ ਕਿਹਾ ਗਾ।
ਕਿਹਨੇ ਕਿਹਨੇ ਕਿਹਾ?
ਮਾਂ ਧੀ ਨੂੰ? ਕੀ ਬੋਲ ਰਹੀ ਆ? ਤੂੰ ਨਾ ਬਦਤਮੀਜ਼ੀ ਨਾ ਕਰ, ਤੂੰ ਨਾ ਬਦਤਮੀਜ਼ੀ ਨਾ ਬੋਲ।
ਕੀ ਕਿਹਾ ਤੁਹਾਨੂੰ? ਕੀ ਕਿਹਾ ਗਾ? ਮੈਂ ਹਜੇ ਵੀ ਤੁਹਾਨੂੰ ਤੁਹਾਨੂੰ ਕਹੀ ਜਾਂਦਾ ਗਾ, ਤੁਸੀਂ ਤੁਸੀਂ ਕਰੀ
ਹੈਂ?
ਉਹ ਯਾਰ, ਆਪਾਂ ਲੈਣਾ ਕੀ ਆ?
ਜਾਂਦੇ ਹੋ।
ਅਸੀਂ ਚਲਾਨ ਕੱਟਤਾ ਨਾ, ਆਪਾਂ ਚਲਾਨ ਕੱਟਤਾ
ਹਾਂ, ਅਸੀਂ ਨਹੀਂ ਕਰਦੇ ਸਿਆਣ, ਜਾਓ ਚੱਲ ਜਾ ਲਿਆਓ।
ਐਜੂਕੇਟਡ ਤਾਂ ਹੈਗੇ ਹੋ, ਐ ਤਾਂ ਦੱਸੇ ਕੀ
ਹਾਂ,
ਸਾਈਨ ਕਰਨ ਦੀ ਲੋੜ ਹੀ ਨਹੀਂ,
ਨਾ ਕੀ ਗੱਲ ਕਰਨੀ ਆ।
ਅਸੀਂ ਨਹੀਂ ਕਰਦੇ।
ਅਸੀਂ ਲਿਖਤਾ।
ਨਹੀਂ,
ਲਾਇਸੈਂਸ ਲਾਇਸੈਂਸ ਕਿੱਥੇ ਮੇਰਾ?
ਚਲੋ, ਹੋ ਗਿਆ ਵਾ।
ਲਿਖਤਾ।
ਲਾਇਸੈਂਸ ਤਾਂ ਦਿਓ।
ਬਿਨਾਂ ਵਰਦੀ ਤੋਂ ਆ ਨਾ।
ਚਲੋ ਜਾ।
ਪਰ
ਹਾਂ,
ਲਾਇਸੈਂਸ ਕਿੱਥੇ ਹੈ ਮੇਰਾ?
ਸਾਈਨ ਕਰਨ ਤੋਂ ਇਨਕਾਰ ਕਰਤਾ, ਅਸੀਂ ਲਿਖਤਾ।
ਲਾਇਸੈਂਸ ਲੋ ਇਹਨਾਂ ਕੋ ਲਾਇਸੈਂਸ।
ਲਿਖਤਾ ਸੀ।
ਲਾਇਸੈਂਸ ਤੋਂ, ਲਾਇਸੈਂਸ ਤੋਂ ਮੇਰਾ
ਦੇਤਾ।
ਦੇਤਾ।
ਨਹੀਂ,
ਕੀ ਦਿੱਤਾ
ਹਾਂ, ਦੇਤਾ।
ਲਾਇਸੈਂਸ ਉਹਨਾਂ ਕੋਲੇ ਆ, ਆਰਸੀ ਦਿੱਤੀ ਹੈ।
ਉਹਨਾਂ ਕੋਲੇ ਲਓ, ਲਾਇਸੈਂਸ।
ਲਾਇਸੈਂਸ ਨਹੀਂ ਦੇਤਾ,
ਠੀਕ ਹੈ।
ਲਾਇਸੈਂਸ ਤੋਂ
ਲਾਇਸੈਂਸ ਦੀ ਲਾਇਸੈਂਸ ਲੈ ਕੇ ਆਣਾ ਹੈ।
ਉਹ ਲਾਇਸੈਂਸ ਤਾਂ ਨਾਲ ਲੱਗੂਗਾ। ਆਰਸੀ ਦੇਤੀ।
ਸਾਨੂੰ ਜਵਾਬ ਦੇਣਾ ਔਖਾ ਹੋ ਜੂਗਾ ਇਸ ਚਲਾਨ ਦਾ, ਤੁਹਾਨੂੰ ਦੱਸਾਂ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਕੋਈ ਚੱਕਰ ਕੋਈ ਗੱਲ ਨੀ।
ਕੋਈ ਨਹੀਂ, ਕੋਈ ਨਹੀਂ, ਅਸੀਂ ਅਸੀਂ ਦੇਵਾਂਗੇ ਜਵਾਬ।
ਨਾਮ ਬੋਲੋ, ਨੰਬਰ ਤੋਂ ਆਪਣਾ ਨਾਮ ਦੋ, ਨੰਬਰ ਦੋ।
ਕੋਈ ਉਹ ਜਿਹੜੀ ਦਿੱਤਾ ਨਾ ਤੁਹਾਨੂੰ ਲਿਖ ਕੇ,
ਹਾਂ, ਕੋਈ ਗੱਲ ਨਹੀਂ,
ਉਹਦੇ ਵਿੱਚ ਲਿਖਤਾ, ਉਹ- ਉਹਦੇ ਵਿੱਚ ਹੀ ਲਿਖਿਆ ਹੋਇਆ ਸਾਰਾ।
ਉਹ ਜਿਹੜਾ ਲਿਖ ਕੇ ਦਿੱਤਾ ਉਹ ਪਤਾ
ਪਰਮਜੀਤ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਚਲੋ ਪਰੇ, ਮੂੰਹ ਤੇ ਮਾਰਾਂਗੇ ਤੇਰੇ
ਸੁਣਿਆ ਨੀ ਤੈਨੂੰ?
ਪਰ ਕਿਉਂ
ਤੋਂ।
ਆ ਵੇਖਿਆ।
ਮਾਰੋਗੇ ਮੂੰਹ ਤੇ? ਕਿਉਂ ਮਾਰੋਗੇ?
ਔਰ ਆਰਾਮ ਨਾਲ,
ਕੀ ਗੱਲ
ਕਿਉਂ ਮਾਰੋਗੇ ਮੂੰਹ ਤੇ?
ਆਰਾਮ ਨਾਲ ਭਈਆ, ਆਰਾਮ ਨਾਲ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਸੀਂ ਵੀਡੀਓ ਬਣਾ ਰਹੇ ਹੋ।
ਨਜਾਇਜ਼ ਕੀਤਾ ਨੇ।
ਤੁਹਾਡਾ ਮੂੰਹ ਵੀ ਨਹੀਂ ਦੇਖੀ ਜਾਂਦੇ।
ਹਾਂ, ਦੂਜੇ
ਬਸ
ਜੇ ਤੁਸੀਂ ਸਹੀ ਹੋ, ਤੁਹਾਨੂੰ ਕਾਹਦਾ ਡਰ ਹੈ?
ਦਾ ਮੂੰਹ ਹਾਂ, ਲੈ ਦੇਖੋ, ਆ ਦੇਖੋ, ਆ ਲੱਗੀ ਬੈਲਟ, ਆ ਲੱਗੀ
ਆਹੋ। ਆ ਲੈ।
ਇਹ ਸਾਡੀ ਡਿਊਟੀ ਹੈ।
ਬੈਲਟ, ਆ ਬੈਲਟ ਲੱਗੀ ਆ,
ਸਾਡੀ ਡਿਊਟੀ ਹੈ।
ਉਹ ਇਹਨੇ ਲਾਈ ਬੈਲਟ,
ਚੱਲ
ਆ ਬੈਲਟ ਲੱਗੀ ਆ, ਲੱਗੀ ਬੈਲਟ।
ਉਹ ਇਹਨੇ ਲਾਈ।
ਹੋ ਗਿਆ ਵਾ, ਚਲੋ ਜਾਓ।
ਆ ਗੱਡੀਆਂ ਵਾਲੇ ਲੰਘ ਦੇਖੋ, ਆ ਗੱਡੀਆਂ ਵਾਲੇ ਲੰਘ, ਕਿਸੇ ਤੇ ਬੈਲਟ ਨਹੀਂ ਲੱਗੀ ਹੈਗੀ, ਕਿਸੇ ਤੇ ਬੈਲਟ ਨਹੀਂ ਲੱਗੀ ਇਹ।
ਇਹਨਾਂ ਨੇ ਦੇਖ ਲਿਆ ਵੀ ਦੋ ਜਵਾਕ ਬੈਠੇ ਨਾਲ, ਬੁੜੀਆਂ ਆਈਆਂ, ਬਸ ਹੋ ਗਿਆ ਕੰਮ, ਓਕੇ ਆ।
ਹਾਂ ਹਾਂ, ਜਾ ਤੂੰ ਯਾਰ, ਕਰ ਲਈ ਜਿਹੜਾ ਕਰਨਾ ਹੋਇਆ ਕੁਛ।
ਹਾਂ।
ਫੇਰ ਦੱਸੂਗੀ ਤੈਨੂੰ ਮੈਂ।
ਯਾਰ, ਅ- ਮੇਰੀ ਗੱਲ ਸੁਣੋ, ਤੁਸੀਂ ਨਿਰਾ ਖੱਜਲ
ਚਲੋ, ਹਾਂ
ਕੋਈ ਨਹੀਂ, ਭਰ ਦਿੰਦੇ
ਖਰਾਬੀ ਸਰ
ਹਾਂ,
ਲਾਇਸੈਂਸ ਲੈ ਜਾਓ।
ਕੀਤਾ, ਤੁਸੀਂ ਖੱਜਲ ਖਰਾਬ ਕੀਤਾ।
ਕਰ ਲੋ, ਕਰ ਲੋ, ਜਵਾਬ
ਜਾਓ ਜਾਓ,
ਇਹ ਕਿਦਾਂ?
ਦੇਣਾ ਔਖਾ ਹੋ ਕਰ ਲੋ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਤੁਹਾਡੇ ਨਾਲ ਲਾਉਂਗੀ ਮੈਂ, ਕਿਸ ਨਾਲ ਲੈਣਾ? ਤੁਹਾਡਾ ਨਾਮ
ਪਰਮਜੀਤ ਕੁਮਾਰ।
ਕੋਈ ਪਰਮਜੀਤ ਕੁਮਾਰ
ਨਾਮ ਬੋਲ ਕੀ?
ਪਰਮਜੀਤ ਕੁਮਾਰ।
ਕਹਿ ਤਾਂ ਦਿੱਤਾ।
ਪਰਮਜੀਤ ਕੁਮਾਰ।
ਔਰ ਇੱਕ ਉਹ ਜਿਹੜੇ ਹੈਗੇ ਜਿਹੜੇ ਕਹਿੰਦੇ ਛਿੱਤਰ ਮਾਰਨਾ।
ਉਹ ਆ ਰਿਹਾ।
ਗੁਰਵਿੰਦਰ।
ਉਹਨਾਂ ਦਾ ਕਹਿਣਾ ਛਿੱਤਰ ਨਹੀਂ ਮਾਰਦੇ, ਕੋਈ
ਕੋਈ ਗੱਲ ਨੀ, ਕੋਈ ਗੱਲ
ਨਹੀਂ, ਕੋਈ ਗੱਲ ਨਹੀਂ ਆ, ਨਹੀਂ ਵੱਜਦੇ।
ਗੱਲ ਨਹੀਂ। ਪਰਮਜੀਤ ਕੁਮਾਰ।
ਆ ਭਾਈ ਨੇ ਇੰਨੀ ਨਾਈਸ ਗੱਲ ਕੀਤੀ ਹੈ ਨਾ ਵੀਰੇ, ਮੈਂ ਤੁਹਾਡੇ- ਮੈਂ ਜਿੱਥੇ ਸਿਰ ਤਾਂ ਸਿਰ ਬਾਈ ਨੇ ਬਹੁਤ
ਆ ਆ ਆ ਭਾਈ ਸਹੀ।
ਉਹ ਚਲੋ ਜਾਓ ਯਾਰ, ਤੁਸੀਂ ਜਾਓ।
ਨਾਈਸ ਗੱਲ ਕੀਤੀ ਆ। ਤਰੀਕਾ ਤੁਹਾਨੂੰ ਸਿਖਾਇਆ ਤੁਸੀਂ ਤਾਂ ਹੀ ਕੀਤੀ ਆ, ਠੀਕ ਆ।
ਜਾਵਾਂਗੇ, ਕੋਈ ਨਹੀਂ ਪਰਮਜੀਤ। ਚੱਲ ਯਾਰ,
ਇਹ ਇਹ ਭਾਈ ਨੇ, ਇਹਨਾਂ ਨੇ ਸਹੀ ਗੱਲ ਕੀਤੀ
ਬਿਨਾਂ ਗੱਲ ਤੋਂ ਚਾਰ ਕਦਮਾਂ ਤੋਂ ਆਏ ਆ। ਆ ਵੀ ਦੇਖ ਲੈ, ਨਾਲੇ ਲੱਗੀ ਆ ਨਾ ਬੈਲਟ, ਦੇਖ ਬੈਲਟ ਲੱਗੀ ਆ।
ਮੈਂ ਕਿਹੜਾ ਚੋਰ ਆ ਜਾਂ ਮੈਂ ਨਸ਼ੇੜੀ ਆ ਕੋਈ?
ਇਹ ਸਾਡਾ ਕੰਮ ਹੈ ਕਿਵੇਂ ਰੋਕਣਾ ਕਿਵੇਂ ਨਹੀਂ, ਸਭ ਦੇ ਕਰਾਂਗੇ ਕੋਈ
ਤੇਰਾ ਕੰਮ ਐਵੇਂ ਨਹੀਂ ਜਾਵੇ ਫਿਰ। ਸਭ ਦਾ ਘਰ ਇੱਕੋ ਜਿਹਾ ਕੰਮ, ਸਭ ਦਾ ਘਰ ਇੱਕੋ ਜਿਹਾ ਕੰਮ,
ਕਿ ਕਿਹੜੇ
ਫਿਰ ਫੜੋ ਇਹਨਾਂ ਨੂੰ, ਫੜ ਕੇ ਲਿਆਓ ਸਾਰਿਆਂ ਨੂੰ।
ਸਭ ਦਾ ਘਰ।
ਬਈ ਕੋਈ ਬਈ ਸਿੰਗਲ challan ਕੱਟਦਾ ਬਿਨਾਂ ਗੱਲ ਤੋਂ ਯਾਰ।
ਕੋਈ ਨਹੀਂ challan ਕੱਟੇ, ਕੀ ਹੋ ਜੂਗਾ? ਜਵਾਬ ਮੰਗੂ ਇਹਦਾ ਮੈਂ।
ਇੱਕ ਸਿੰਗਲ ਬੰਦੇ ਨੇ ਮੈਨੂੰ ਲੋਕਲ ਦਿਖਾ ਦਿਓ ਲੈ ਸੀਟ ਬੈਲਟ ਲੱਗੀ।
ਹਾਂ, ਆ ਲੰਘ ਕੇ ਲੱਗੀ ਸੀ ਬੈਲਟ, ਲੱਗੀ ਸੀ।
ਚੱਲ ਚੱਲ ਕੋਈ ਨਹੀਂ, ਅਸੀਂ ਅਸੀਂ ਰੋਕਾਂਗੇ।
ਤੂੰ ਚੱਲ ਚੱਲ ਤੂੰ, ਹਾਂ ਤੂੰ ਰੋਕੇਗਾ ਤੇ ਆ ਤੇਰਾ ਕਿਹੜਾ ਤਾਏ ਲੱਗਦਾ ਹੈ ਰੋਟੀ ਖਾਈ ਜਾਂਦਾ।
ਜਾਓ ਜਾਓ। ਇਹ ਤੇਰੇ ਵਾਂਗੂ ਬੋਲਦੇ ਨਹੀਂ, ਅਸੀਂ ਚੁੱਪ ਆ ਕਿਸੇ ਗੱਲ ਨੂੰ, ਤੂੰ ਜਾ।
ਕਿਸ ਗੱਲ ਚੁੱਪ ਆ?
ਇੱਕ ਮਿੰਟ।
ਹਾਂ ਹਾਂ, ਤੂੰ ਯਾਰ ਗੱਡੀ
ਦਫਾ ਕਰੋ ਯਾਰ।
ਕਾਹਤੋਂ ਬੈਸੀ ਜਾਂਦੇ ਹੋ?
ਗੱਡੀ ਮੋੜ ਕੇ ਲੈ ਕੇ ਤੂੰ ਚੱਲ। ਇਸ ਗੱਲ ਨੂੰ ਚੁੱਪ ਆ ਵੀ ਅਸੀਂ ਕੀ ਕੀਤਾ, ਅਸੀਂ ਕੀ ਕੀਤਾ ਦੱਸ?
ਤੁਸੀਂ ਤੁਸੀਂ ਜਿਹੜੇ ਬੋਲਦੇ ਹੋ ਨਾ, ਇਹ ਬੋਲੀ ਜੀਭ ਆ ਜਿਹੜੀ, ਇਹੀ ਲਾਉਂਦੇ ਹਰ
ਅਸੀਂ ਪਤਾ ਕਿਉਂ ਬੋਲੇ? ਇੱਕ ਮਿੰਟ, ਤੈਨੂੰ ਵੀ ਮੈਂ ਜਾਣਦੀ ਹਾਂ, ਮੈਂ ਵੀਹ ਪੱਚੀ ਸਾਲ
ਸੁਣ ਲਾ, ਸੁਣ ਲਾ ਮੇਰੀ ਗੱਲ, ਸੁਣ ਲਾ।
ਕੋਈ ਗੱਲ
ਜਿੰਨੇ ਪ੍ਰਧਾਨ, ਜਿੰਨੇ ਇੱਥੋਂ ਦੇ ਐਸਐਚਓ, ਜਿੰਨੇ ਸਾਰੇ ਆ, ਤੁਹਾਨੂੰ ਵੀ ਜਾਣਦੀ ਆ ਮੈਂ।
ਉਹ ਪ੍ਰਧਾਨ, ਮੈਂ ਤਾਂ ਹੀ ਹੱਸੀ ਜਾਂਦਾ ਵੀ ਤੂੰ ਪ੍ਰਧਾਨ ਵਾਲੀ ਗੱਲ ਹੀ ਨਹੀਂ ਕੀਤੀ, ਪ੍ਰਧਾਨ ਵਾਲੀ ਕੋਈ ਗੱਲ ਹੀ ਨਹੀਂ ਕੀਤੀ।
ਤੁਸੀਂ ਵੀ ਪੁਲਿਸ ਵਾਲੀ ਗੱਲ ਨਹੀਂ ਕੀਤੀ, ਤੁਸੀਂ ਵੀ ਪੁਲਿਸ ਵਾਲੀ ਗੱਲ ਨਹੀਂ ਕੀਤੀ, ਠੀਕ ਆ ਨਾ?
ਅਸੀਂ ਅਸੀਂ ਤਾਂ ਇਦਾਂ ਹੀ ਕਿਹਾ ਸੀ ਨਾ ਵੀ ਉੱਥੇ ਹੀ ਲੈ ਚੱਲ।
ਤੁਸੀਂ ਪੁਲਿਸ ਵਾਲੀ ਗੱਲ ਨਹੀਂ ਕੀਤੀ। ਨਹੀਂ ਕਾਹਦੇ ਆ? ਦੋ ਕਦਮ ਇੱਥੇ ਖੜੇ ਆ, ਇੱਥੇ ਦੋ ਕਦਮ ਆ, ਦੇਖੋ ਤੁਸੀਂ
ਸਰ, ਗੱਡੀ ਤੁਸੀਂ ਨਹੀਂ ਸੀ ਰਕਾਈ,
ਹਾਂ ਹਾਂ
ਆਪ ਦੇਖੋ, ਦੋ ਕਦਮਾਂ ਤੇ ਗੱਡੀ ਹੈ।
ਅਸੀਂ ਰੋਕੀ ਸੀ
ਮੈਂ ਰਕਾਈ ਇਸ਼ਾਰਾ
ਹਾਂ
ਚੱਲ ਆਏ ਫੇਰ ਦੇਖਦੇ, ਕੋਈ ਨਹੀਂ,
ਇਸ਼ਾਰਾ ਕਰਤਾ ਸੀ।
ਇਹਨੇ ਵੀ ਬੈਲਟ ਨਹੀਂ ਲਾਈ, ਚੈੱਕ ਕਰੋ ਵੀਰੇ।
ਆਇਓ ਆਇਓ।
ਸਵੇਰੇ ਦੇਖ ਲਿਓ, ਚਲੋ।
ਹਾਂ, ਆ ਬੈਲਟ ਲੱਗੀ ਆ, ਆ ਬੈਲਟ ਲੱਗੀ ਆ, ਆ ਬੈਲਟ
ਆਏ ਹਾਏ।
ਚੱਲ ਛੱਡੋ ਪਰਾਂ।
ਲੱਗੀ ਆ। ਦੱਸ ਇਹਨੂੰ ਵੱਡਾ ਡਿਊਟੀ ਨਾਲ ਤੂੰ ਬੈਲਟ ਲੱਗੀ ਆ।
ਚੱਲ।
ਸਰਾਂ ਸਾਹਿਬ, ਇੱਕ ਵੀਡੀਓ ਵਾਇਰਲ ਹੋ ਰਹੀ ਹੈ ਰਾਤ ਦੀ, ਤਾਂ ਉਹ ਲੇਡੀਜ਼ ਇਲਜ਼ਾਮ ਲਾ ਰਹੀ ਹੈ ਕਿ ਸਾਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ ਹੈ, ਰੋਕ ਕੇ ਜਿਹੜਾ ਪਰੇਸ਼ਾਨ ਕੀਤਾ ਜਾ ਰਿਹਾ ਹੈ। ਤਾਂ ਉਹ ਕਾਫੀ ਵੀਡੀਓ ਜਿਹੜੀ ਹੈ ਵਾਇਰਲ ਹੋ ਰਹੀ ਹੈ। ਕੀ ਕਹਿਣਾ ਤੁਹਾਡੇ ਮੁਲਾਜ਼ਮ ਨੇ ਉਹ ਪੀਸੀਆਰ ਦੇ?
ਇਹਦੇ ਵਿੱਚ ਸਾਡਾ ਕਹਿਣਾ ਇਹ ਹੈ ਜੀ, ਅਸੀਂ ਚੌਵੀ ਘੰਟੇ ਦਿਨ ਪਰ ਰਾਤ ਸਾਡੇ ਮੁਲਾਜ਼ਮ ਲੱਗੇ ਹੋਏ ਆ। ਇਹ ਸ਼ਹਿਰ ਦੇ ਵਿੱਚ ਸਾਡੇ ਬਾਰਾਂ ਮੋਟਰਸਾਈਕਲ ਚੱਲਦੇ ਆ, ਪੰਜ ਗੱਡੀਆਂ ਚੱਲਦੀਆਂ, ਦਸ ਸਾਡੇ ਵਾਸਪਾ ਸਕੂਟਰ ਜਿਹੜੇ ਲੜਕੀਆਂ ਉਹਨਾਂ ਦੇ ਲੱਗੀਆਂ ਹੋਈਆਂ, ਦੋ ਦੋ ਲੜਕੀਆਂ ਇੱਕ ਤੇ, ਉਹ ਚੱਲਦੇ ਆ ਪੰਜ ਨੌ ਤੋਂ ਲੈ ਕੇ ਪੰਜ ਵਜੇ ਤੱਕ। ਅਸੀਂ ਲੋਕਾਂ ਦੀ ਹਿਫਾਜ਼ਤ ਲਈ, ਤੁਰੰਤ ਲੋਕਾਂ ਨੂੰ ਰਿਸਪੌਂਸ ਦੇਣ ਲਈ, ਕਿਸੇ ਨੂੰ ਕੋਈ ਪ੍ਰੋਬਲਮ ਹੈ ਤਾਂ ਸਾਡੀ ਟੀਮ ਉੱਥੇ ਤੁਰੰਤ ਪਹੁੰਚੇ, ਇਮੀਡੀਏਟ ਰਿਸਪੌਂਸ ਦੇਣ ਲਈ ਸਾਡੇ ਪੀਸੀਆਰ ਦੇ ਅਸੀਂ ਵਹੀਕਲ ਦੇ ਕਰਮਚਾਰੀ ਤੈਨਾਤ ਕੀਤੇ ਹੋਏ ਆ, ਜਿਹੜੇ ਗਾਹੇ ਬਗਾਹੇ ਰੋਕ ਕੇ ਮੋਟਰਸਾਈਕਲ, ਸਕੂਟਰ, ਕੋਈ ਸ਼ੱਕੀ ਵਿਅਕਤੀ ਉਹਨੂੰ ਚੈੱਕ ਵੀ ਕਰਦੇ ਆ। ਜੇ ਉਹ ਕਿਸੇ ਨੂੰ ਰੋਕਦੇ ਆ, ਬੰਦਾ ਆਪਦੀ ਆਇਡੈਂਟੀ ਦੱਸ ਦਿੰਦਾ ਵੀ ਭਾਈ ਆ ਮੇਰੀ ਆਇਡੈਂਟੀ ਆ, ਮੈਂ ਇੱਥੇ ਰਹਿਣਾ, ਆ ਮੇਰੇ ਕੋਲ ਕਾਗਜ਼, ਸਕੂਟਰ ਦੇ ਕਾਗਜ਼ ਪੱਤਰ ਪੂਰੇ ਆ, ਮੇਰਾ ਸਾਰਾ ਵਹੀਕਲ ਪੂਰਾ ਹੈ, ਤਾਂ ਉਹਨੂੰ ਜਾਣ ਦਿੱਤਾ ਜਾਂਦਾ, ਕੋਈ ਪ੍ਰੋਬਲਮ ਨਹੀਂ ਹੈ। ਜੇ ਕੋਈ ਗਲਤ ਹੈ ਤਾਂ ਉਹਦਾ ਕੋਈ challan ਵਗੈਰਾ ਵੀ ਕੱਟ ਦਿੱਤਾ ਜਾਂਦਾ ਹੈਗਾ। ਪਰ ਜੇ ਸਾਰੇ ਆਪਦੀ ਆਇਡੈਂਟੀ ਬਣਾ ਲੈਣ, ਈਗੋ ਬਣਾ ਲੈਣ ਵੀ ਅਸੀਂ ਤਾਂ ਰੋਕਾ, ਸਾਨੂੰ ਰੋਕ ਕਿਵੇਂ ਲਿਆ, ਅਸੀਂ ਸਾਡੇ ਤੋਂ ਪੁੱਛਣ ਵਾਲੇ ਕੌਣ ਹੁੰਦੇ ਆ, ਫਿਰ ਤਾਂ ਡਿਊਟੀ ਹੋਣੀ ਨਹੀਂ ਗੀ, ਸਾਡੀ ਤਾਂ ਡਿਊਟੀ ਕਰਨਾ ਹੋਏਗਾ। ਜੇ ਕਿਸੇ ਨੂੰ ਲੜਕੀਆਂ ਦੀ ਵੀਡੀਓ ਮੈਂ ਦੇਖੀ ਹੈ ਜਿਹੜੀ, ਇਹਨਾਂ ਨੂੰ ਕੋਈ ਪ੍ਰੋਬਲਮ ਹੈਗੀ ਹੈ, ਕਿਸੇ ਸਾਡੇ ਕੋਲ ਸ਼ਿਕਾਇਤ ਦਰਜ ਕਰਾਉਣ, ਅਸੀਂ ਵੈਰੀਫਾਈ ਆਪਦੇ ਤੌਰ ਤੇ ਵੀ ਕਰਾਂਗੇ ਵੀ ਜਿਹੜੇ ਮੁਲਾਜ਼ਮਾਂ ਪੁੱਛਾਂਗੇ ਵੀ ਕੀ ਗੱਲਬਾਤ ਹੋਈ ਹੈ। ਇਹ ਇਹ ਸ਼ਿਕਾਇਤ ਦਰਜ ਕਰਾ ਸਕਦੇ ਆ। ਸਾਡੇ ਐਸਐਸਪੀ ਸਾਹਿਬ ਬੈਠੇ ਨੇ, ਸਾਡੇ ਅਫਸਰ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਡੀਐਸਪੀ ਸਾਹਿਬਾਨ ਨੇ, ਉੱਥੇ ਸ਼ਿਕਾਇਤ ਕੰਪਲੇਂਟ ਵੀ ਦਰਜ ਕਰਾ ਸਕਦੇ ਜੇ ਕੋਈ ਨੂੰ ਕੋਈ ਪ੍ਰੋਬਲਮ ਹੈ। ਪਰ ਹਾਂ, ਜੇ ਕੋਈ ਇਹ ਆਪਦੀ ਈਗੋ ਬਣਾ ਲੈਣ ਵੀ ਅਸੀਂ ਤਾਂ ਯਾਰ ਸਾਨੂੰ ਜੇ ਰੋਕਦੇ ਰੋਕ ਕਿਵੇਂ ਲਿਆ ਤੁਸੀਂ, ਜਾਂ ਸਾਨੂੰ ਅਸੀਂ ਦੱਸਣ 'ਚ ਵੀ ਅਸੀਂ ਸ਼ਰਮ ਮੰਨਦੇ ਆ, ਇਹ ਤਾਂ ਫਿਰ ਬਹੁਤ ਮਾੜੀ ਗੱਲ ਹੈ। ਇਹਦਾ ਡਿਊਟੀ ਹੋਣੀ ਨਹੀਂ ਫਿਰ ਤਾਂ ਸਾਰੇ।
ਆਹ ਗੱਲ ਹੈ, ਅਸੀਂ ਵੈਰੀਫਾਈ ਕਰਾਂਗੇ। ਇਹਨਾਂ ਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਜਦੋਂ ਮਰਜ਼ੀ ਸਾਡੇ ਐਸਐਸਪੀ ਸਾਹਿਬ ਨੂੰ, ਸਾਡੇ ਅਫਸਰ ਆਏ ਹੈ, ਸਾਡੇ ਡੀਐਸਪੀ ਸਾਹਿਬਾਨ ਨੇ, ਐਸਪੀ ਸਾਹਿਬਾਨ ਨੇ, ਜਿੱਥੇ ਮਰਜ਼ੀ ਦੀ ਕੰਪਲੇਂਟ ਦਰਜ ਕਰਾ ਸਕਦੇ ਹੈ।